ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਬਲੌਗ ਮੇਰਾ ਪਿੰਡ ਮੇਰੇ ਖੇਤ ਵਿੱਚ। ਤੇ ਕੁਛ ਦਿਨ ਪਹਿਲਾਂ ਆਪਾਂ ਦਿਖਾਇਆ ਸੀ ਗਾਵਾਂ ਦੇ ਵਾਸਤੇ, ਗਾਵਾਂ ਦੇ ਲਈ ਆਪਾਂ ਫੋਗਰ ਲਾਇਆ ਸੀ ਇਹ ਵਾਲੇ। ਤੇ ਤੇ ਉਸ ਤੋਂ ਬਾਅਦ ਆਪਾਂ ਕੱਕਾ ਰੇਤਾ ਵੀ ਪਾਇਆ ਸੀ, ਉਹਦਾ ਵੀ ਤੁਹਾਨੂੰ ਬਲੌਗ ਦਿਖਾਇਆ ਸੀ ਬਣਾ ਕੇ। ਤੇ ਅੱਜ ਆਪਾਂ ਵਾਟਰ ਬਾਲ ਲਾ ਰਹੇ ਹਾਂ, ਆਟੋਮੈਟਿਕ ਜੋ ਪਾਣੀ ਵਾਲੇ ਹੁੰਦੇ ਨੇ।
ਐਨਕ ਇੱਥੇ ਫਿਰ ਕੀ ਕਰਨਾ ਆਪਾਂ ਨੇ, ਇੱਕ ਕੱਟ ਕੇ ਟੋਟਾ ਪਾ ਦੇਣਾ ਪੈਪ ਦਾ ਇਹਦੇ ਵਿੱਚ, ਇਹਦੇ ਨਾਲ ਫਿਰ ਆਪਾਂ ਨੇ ਆਹ ਲਾ ਦੇਣਾ।
ਆਹ ਦੇਖੋ, ਆਪਣੇ ਆਪ ਹੀ ਪਾਣੀ ਆਇਆ ਕਰੂ ਟੈਂਕੀ ਦੇ ਵਿੱਚ।
ਚਾਰ ਵਾਲਾ ਹੋ ਗਿਆ।
ਦੇਖੋ ਫਿੱਟ ਕਰਨ ਲਾਏ ਨੇ।
ਚਲਾਂ ਇਹਦਾ ਡਿੱਕਾ ਪੈਂਦਾ ਆਪਾਂ ਨੂੰ ਫੇਰ ਇਹਦਾ। ਹੂੰ
ਬਸ ਕਰਤਾ ਫਿੱਟ, ਥੋੜ੍ਹਾ ਜਿਹਾ ਕੰਮ ਰਹਿ ਗਿਆ। ਕਿੰਨਾ ਕੁ ਰਹਿ ਗਿਆ ਕੰਮ?
ਹੋਇਆ ਹੀ ਨਹੀਂ, ਮੈਂ ਕਨੈਕਸ਼ਨ ਦੇ ਦੇਣਾ ਸਹੀ ਨਹੀਂ ਹੈ ਨਾ ਹੁਣ।
ਦੇਖੋ ਜੀ, ਇਹਦਾ ਪੈਪ ਰਹਿੰਦਾ ਹੋਊਗਾ ਕਿ ਨਹੀਂ ਅੱਗੇ ਸਾਰਾ।
ਕੱਢ ਨਾ ਤਾਂ ਕਨੈਕਸ਼ਨ ਡਾਇਰੈਕਟ ਦੇ ਦੇਣਾ, ਇੱਕ ਪੈਪ ਪਾ ਕੇ ਉਹ ਬੱਚਿਆਂ ਨੂੰ।
ਛੋਟੇ ਬੱਚਿਆਂ ਵਾਸਤੇ ਵੀ ਲਾ ਰਹੇ ਹਾਂ ਨਾਲ ਦੀ ਨਾਲ, ਕਿਉਂਕਿ ਗਰਮੀ ਕਰਕੇ ਜ਼ਿਆਦਾ ਗਰਮੀ ਚੱਲਦੀ ਆ, ਖੁੱਲ੍ਹੇ ਹੀ ਹੁੰਦੇ ਨੇ ਸਾਡੇ ਪਸ਼ੂ ਤਾਂ, ਅਸੀਂ ਤਾਂ ਕਦੇ ਬੰਨੇ ਹੀ ਨਹੀਂ ਬਗੈਰ ਰੱਸਿਆਂ ਤੋਂ, ਸੰਗਲਾਂ ਤੋਂ ਬਿਨਾਂ ਹੀ ਮਸਤ। ਇਕੱਲਾ ਸਿਰਫ ਧਾਰਾਂ ਕੱਢਣੀਆਂ ਉਸ ਟਾਈਮ ਥੋੜ੍ਹੇ ਸੰਗਲੀ ਜਿਹੇ ਪਾਉਣੇ ਆ, ਉਸ ਤੋਂ ਬਾਅਦ ਫੇਰ ਖੁੱਲ੍ਹੇ ਨੇ। ਗੇਟ ਵੀ ਖੁੱਲ੍ਹਾ, ਇਹ ਕਿਤੇ ਨਹੀਂ ਜਾਂਦੀਆਂ, ਬਹੁਤ ਸੌਖਾ ਨਾਲੇ ਉਹਦੀ ਮਸਤੀ ਦੇ ਨਾਲ ਆ ਅੰਦਰ ਚਲੇ ਜਾਂਦੀਆਂ ਨੇ। ਵੈਸੇ ਤਾਂ ਹਵਾ ਬਹੁਤ ਚੱਲਦੀ ਆ, ਮੌਸਮ ਵੀ ਵਧੀਆ ਅੱਜ, ਜ਼ਿਆਦਾ ਨਹੀਂ ਹੈਗਾ, ਧੁੱਪ ਨਹੀਂ ਹੈਗੀ, ਤਾਪਮਾਨ ਸਹੀ ਆ ਬਿਲਕੁਲ। ਝੋਟੀ ਵੀ ਬੈਠੀ ਆ, ਬੱਸੀ ਬੈਠੀ ਆ, ਉੱਧਰ ਛੋਟੇ ਬੱਚੇ ਬੈਠੇ ਨੇ, ਉਹ ਦੇਖੋ ਆਰਾਮ ਕਰਦੇ ਨੇ, ਕੁਛ ਸਾਹਮਣੇ ਬੈਠੇ ਨੇ, ਕੁਛ ਧੁੱਪੇ ਬੈਠੇ ਨੇ। ਇਸ ਕਰਕੇ ਅਸੀਂ ਆਹ ਲਾ ਰਹੇ ਹਾਂ ਪਾਣੀ ਵਾਸਤੇ, ਜਦੋਂ ਮਰਜ਼ੀ ਪੀਣ ਨਾ ਪੀਣ, ਇਹਨਾਂ ਦੀ ਮਰਜ਼ੀ ਆ।
ਆ ਜਾਣਗੇ। ਆ ਜੀ ਬੱਸੀ ਲਾ ਕੇ ਲੱਗੀ ਸੀ ਇੱਧਰ ਵੀ ਇਹਦੀ। ਫਿਰ ਇਹ ਬਾਲ ਧੋਣ ਵਾਸਤੇ ਹੈ।
ਪਹਿਲਾਂ ਹੱਥਾਂ ਦੇ ਨਾਲ ਪਿਲਾਉਂਦੇ ਸੀ ਅਸੀਂ,
ਸਹੀ ਆ, ਬਸ ਠੀਕ ਹੈ। ਇਹਦੇ ਲੈਵਲ ਸੈੱਟ ਕਰ ਲੈਂਦੇ, ਇੱਕ ਆਹ ਵੀ ਪਾ ਦੇ ਹੁਣ ਵਿੱਚ ਲਾਸਟ।
ਹੁਣ ਅਸੀਂ ਇਹ ਲਾਏ ਨੇ ਟੱਬ ਕਹਿ ਲਓ, ਟੱਬ ਵੀ ਕਹਿ ਦਿੰਦੇ ਨੇ ਇਹਨਾਂ ਨੂੰ ਆਟੋਮੈਟਿਕ, ਤੇ ਵਾਟਰ ਬਾਲ ਵੀ ਕਹਿ ਦਿੰਦੇ ਨੇ।
ਆਟੋਮੈਟਿਕ ਵਾਟਰ ਬਾਲ ਹੈ।
ਇਹ ਤਾਂ ਕਿੱਥੋਂ ਲੈ ਕੇ ਆਉਂਦੇ ਨੇ?
ਆਨਲਾਈਨ।
ਔਨਲਾਈਨ ਮੰਗਾਏ ਨੇ। ਕਿੰਨੇ ਦੇ ਨੇ?
ਦਸ ਲੀਟਰ ਪਾਣੀ ਪੈਂਦਾ ਇਹਦੇ 'ਚ।
ਦਸ ਲੀਟਰ ਪਾਉਂਦਾ। ਕਿੰਨੇ ਦੇ ਨੇ?
ਇਹ ਕਾਲੇ ਨੂੰ ਪਤਾ।
ਤੇਰਾਂ ਸੌ ਦਾ ਇੱਕ ਵੱਡਾ ਤੇਰਾਂ ਸੌ ਦਾ, ਬੱਚਿਆਂ ਵਾਲਾ ਮੈਨੂੰ ਲੱਗਦਾ ਇੱਕ ਹਜ਼ਾਰ ਦਾ।
ਤੇਰਾਂ ਸੌ ਦਾ ਇੱਕ, ਹੂੰ ਵੱਡਾ ਤੇਰਾਂ ਸੌ ਦਾ, ਬੱਚਿਆਂ ਵਾਲਾ ਛੋਟਾ ਉਹ ਇੱਕ ਹਜ਼ਾਰ ਦਾ। ਉਹ ਤਕਰੀਬਨ ਕੱਲ੍ਹ ਨੂੰ ਆਉਣੇ ਨੇ, ਅੱਜ ਜੇ ਆਏ ਨਹੀਂ ਗਏ, ਕੱਲ੍ਹ ਨੂੰ ਉਹ ਫਿੱਟ ਕਰ ਦਾਂਗੇ।
ਉਹ ਦੇਖੀ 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 ਦੇਖੀ, ਕੋਈ ਨਾ, ਕੁਝ ਨਹੀਂ ਹੁੰਦਾ।
ਆਹ ਦੇਖੋ ਛੋਟੇ ਬੱਚੇ ਨੇ, ਇਹ ਬੱਚੇ ਇਹ ਬੱਸੀ ਇਹਨਾਂ ਦੇ ਵਾਸਤੇ ਵੀ ਲਾਉਣੇ ਨੇ। ਆਹ ਇੱਧਰ ਹੋਰ ਵੀ ਲਾਏ ਨੇ ਇਹਨਾਂ ਵਾਸਤੇ। ਅੱਜ ਮੌਸਮ ਵਧੀਆ, ਹਵਾ ਚੱਲਦੀ ਆ ਬਹੁਤ ਵਧੀਆ, ਤਾਂ ਕਰਕੇ ਲਾਇਆ ਨਹੀਂ, ਨਹੀਂ ਤਾਂ ਅਸੀਂ ਬੰਦ ਨਹੀਂ ਕਰਦੇ ਗਏ ਇਹਨਾਂ ਦੇ। ਜਿਹੜੇ ਵੱਡੇ ਨੇ ਉਹ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਨੂੰ ਪੰਜ ਵਜੇ ਤੱਕ ਚਲਾਉਣੇ ਹੁੰਦੇ ਆ, ਜਿਹੜੇ ਇਹ ਵਾਲੇ ਨੇ ਵੱਡੇ। ਤੇ ਜਿਹੜੇ ਛੋਟੇ ਨੇ ਜਿਹੜੇ ਰਾਤ ਨੂੰ ਚੱਲੀ ਜਾਂਦੇ ਨੇ, ਉਹ ਸਵੇਰੇ ਵੀ ਲਾ ਦਿੰਦੇ ਨੇ। ਉਹ ਆ ਬੱਚੇ ਆਹ ਲਾਏ ਨੇ, ਛੋਟੇ ਲਾਏ ਨੇ। ਇਹ ਵੀ ਬਹੁਤ ਵਧੀਆ ਪ੍ਰੈਸ਼ਰ ਆ, ਇਹ ਥੋੜ੍ਹੇ ਜਿਹੇ ਹਵਾ 'ਤੇ ਘੱਟ ਕੰਮ ਕਰਦੇ ਨੇ।
ਥੋੜੇ ਟਾਈਮ ਨੂੰ ਘਾਟਾ ਪੂਰਾ ਹੋਣਾ।
ਇੱਕ ਇੱਧਰ ਲਾ ਤਾ ਕਿਉਂਕਿ ਦੋ ਪੋਰਸ਼ਨ ਨੇ, ਇੱਧਰ ਦੁੱਧ ਵਾਲੀਆਂ ਹੋ ਜਾਂਦੀਆਂ ਨੇ ਅਤੇ ਇਹ ਛੋਟੇ ਬੱਚੇ ਨੇ, ਜਾਂ ਸੂਣ ਵਾਲੇ ਕਹਿ ਦਈਏ ਆਪਾਂ, ਜਾਂ ਆਪਾਂ ਕਹਿੰਦੇ ਛੋਟੇ ਬੱਚੇ ਕਹਿ ਦਿੰਦੇ ਹਾਂ। ਮਚਾਲ ਨਾ ਮੇਰਾ, ਜਿਹੜੇ ਜ਼ਿਆਦਾ ਛੋਟੇ ਨੇ ਉਹ ਇੱਧਰ ਨੇ। ਤਿੰਨ ਪੋਰਸ਼ਨ ਬਣਾਏ ਹੋਏ ਨੇ ਇੱਧਰ, ਦੋ ਹੈਗੇ ਨੇ ਮਿੱਟੀ ਵਾਲੇ
ਕੀਪਰ ਨੇ
ਹੈਂ।
ਕੀਪਰ
ਆਹ ਚੀਜ਼ ਆ, ਬਾਕੀ ਲੱਗ ਜੂ ਪਤਾ ਵੀ ਕਿਵੇਂ ਦੇ ਨੇ, ਕਿਵੇਂ ਰਹੂਗਾ ਇਹਨਾਂ ਦਾ। ਆਹ ਥੋੜ੍ਹਾ ਜਿਹਾ ਹਿੱਲਦਾ, ਇਹਨੂੰ ਸੈਟਿੰਗ ਕਰਨ ਵਾਲੀ ਆ ਜੀ।
ਉਹ ਵੀ ਤਾਂ ਟਾਈਟ ਕਰਨੀ
ਆਕਾਸ਼ ਕਿੰਨਾ ਕੁ ਰਹਿ ਗਿਆ?
ਮੈਂ ਕਸਿਆ ਗਿਆ।
ਚਲਾ ਦੇਂਗਾ? ਤੈਨੂੰ ਯਕੀਨ ਹੈਗਾ ਪੂਰਾ?
ਹੂੰ
ਤੈਨੂੰ ਯਕੀਨ ਹੈ ਪੂਰਾ ਵੀ ਚਲਾ ਦੇਂਗਾ ਤੂੰ?
ਪੂਰਾ ਜਾਂ ਲਈ ਜਾ ਕੇ ਭੱਜ ਮਾਰ ਡਨ ਹੈ।
ਮਾਈਕ ਬੰਦ ਦੀ।
ਰੀਤ ਆ ਗਿਆ ਸਕੂਲ ਤੋਂ।
ਠੀਕ ਹੈ ਜੀ, ਹੁਣ ਤੁਹਾਨੂੰ ਚੱਲਦੇ ਦਿਖਾਵਾਂਗੇ ਬਸ ਥੋੜ੍ਹੇ ਟਾਈਮ ਬਾਅਦ ਚਲਾ ਰਹੇ ਹਾਂ। ਉਧਰ ਨੇਤਰ ਵੀਰਾ ਪੱਟੀ ਬਣੀ ਫਿਰਦਾ, ਦੇਖੋ ਉਹਨੂੰ ਛੱਤ ਕਰ ਲੱਗੀ ਲਿਆ। ਨੇਤਰ ਕਿੰਨੀ ਕੁ ਲੱਗੀ ਆ?
ਥੋੜੀ ਆ।
ਟਾਂਕਾ ਲਵਾ ਕੇ ਲੱਗੀ?
ਨਾ ਨਾ ਨਾ,
ਹਾਂ, ਵੈਲਡਿੰਗ ਪਈ ਆ ਉਹਦੀ, ਵੈਲਡਿੰਗ ਚੈੱਕ।
ਡਨ।
ਮਹਿਰੀਤ ਬਲੌਗਰ ਵੀ ਆ ਗਏ ਸਾਡੇ ਕੋਲ। ਇਹ ਮਹਿਰੀਤ ਆਰਟ ਇਹਦਾ YouTube page ਆ। ਪੜ੍ਹ ਕੇ ਆਇਆ ਹੋਣੀ ਇਹ, ਹਨਾ?
ਹੂੰ ਹੂੰ
ਪੇਪਰ ਸੀ ਅੱਜ? ਕਾਹਦਾ ਸੀ?
ਜੀ ਕੇ।
ਹੈਂ?
ਜੀ ਕੇ।
ਜੀ ਕੇ ਦਾ।
ਖਤਮ।
ਵਧੀਆ ਹੋਇਆ? ਕਿੰਨਾ ਕੁ ਵਧੀਆ ਹੋਇਆ?
ਬਹੁਤ
ਕਹਿਣ ਸੀ ਚੰਗਾ। ਚੱਲ ਕਹਿ ਤੇਰੇ ਤੇਰੇ ਬਲੌਗ ਵਾਸਤੇ, ਉਹਦੇ ਵਾਸਤੇ ਕਹਦੇ, ਚੈਨਲ ਵਾਸਤੇ
ਕੀ?
ਵੀ ਦੇਖਿਆ ਕਰੋ ਮੇਰਾ ਚੈਨਲ, ਸਬਸਕ੍ਰਾਈਬ ਕਰੋ YouTube ਤੇ। ਠੀਕ ਹੈ? ਕਿਹੜਾ ਚੈਨਲ ਆ ਤੇਰਾ?
ਮੇਰਾ ਮਹਿਰੀਤ ਆਰਟ, ਮਹਿਰੀਤ ਆਰਟ।
ਮਹਿਰੀਤ ਆਰਟ। ਠੀਕ ਹੈ, ਠੀਕ ਹੈ ਜੀ।
ਤੁਹਾਨੂੰ ਚੱਲਦੇ ਦਿਖਾਉਣੇ ਆ ਥੋੜੇ ਟਾਈਮ ਬਾਅਦ।
ਗੱਲ ਮਕੋ ਯਾਰ ਪਿੰਡੇ ਦੀ ਮੈਂ ਕਿਤੇ।
ਤਾਂ ਗੁ- ਉਹ ਤਾਂ ਨਹੀਂ ਇੰਨੇ ਵਾਲਾ ਟਾਈਟ ਕਰਨ ਦੀ ਲੋੜ, ਉਹ ਤਾਂ ਸਹੀ ਹੈ ਯਾਰ।
ਉਹ ਤਾਂ ਠੀਕ ਆ, ਉਹ ਠੀਕ ਆ। ਉੱਥੇ ਆਪਾਂ ਟਾਈਟ ਕਰਾਂਗੇ ਵੀ ਬਲ ਨਾ ਪਵੇ ਇੱਥੇ ਜੇ, ਠੀਕ ਆ। ਆ ਦੇਖ ਤੂੰ ਕਰਕੇ ਮਾੜੇ।
ਛੋਟੇ ਬੱਚਿਆਂ ਦੀ ਫੀਡਿੰਗ ਹੋ ਰਹੀ ਹੈ, ਪਾਣੀ ਵੀ ਛੋਟੇ ਬੱਚਿਆਂ ਦੇ।